ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ ਛੇ ਪੁਆਇੰਟ ਦੋ। ਖਾਲੀ ਸਥਾਨ ਭਰੋ। ਦੋ ਪੁਆਇੰਟ ਅੱਠ ਪੰਜ ਜ਼ੀਰੋ ਕਿਲੋਗ੍ਰਾਮ ਬਰਾਬਰ ਹੈ ਦੋ ਕਿਲੋਗ੍ਰਾਮ ਅੱਠ ਸੌ ਪੰਜਾਹ ਗ੍ਰਾਮ। ਪੰਦਰਾਂ ਪੁਆਇੰਟ ਸੱਤ ਨੌ ਜ਼ੀਰੋ ਗ੍ਰਾਮ ਬਰਾਬਰ ਹੈ ਪੰਦਰਾਂ ਗ੍ਰਾਮ ਸੱਤ ਸੌ ਨੱਬੇ ਮਿਲੀਗ੍ਰਾਮ। ਬਾਰਾਂ ਕਿਲੋਗ੍ਰਾਮ ਛੇ ਸੌ ਪੱਚੀ ਗ੍ਰਾਮ ਬਰਾਬਰ ਹੈ ਬਾਰਾਂ ਪੁਆਇੰਟ ਛੇ ਦੋ ਪੰਜ ਕਿਲੋਗ੍ਰਾਮ। ਸੱਤ ਕਿਲੋਗ੍ਰਾਮ ਪਝੱਤਰ ਗ੍ਰਾਮ ਬਰਾਬਰ ਹੈ ਸੱਤ ਪੁਆਇੰਟ ਜ਼ੀਰੋ ਸੱਤ ਪੰਜ ਕਿਲੋਗ੍ਰਾਮ। ਦਸ ਗ੍ਰਾਮ ਅੱਠ ਸੌ ਮਿਲੀਗ੍ਰਾਮ ਬਰਾਬਰ ਹੈ ਦਸ ਪੁਆਇੰਟ ਅੱਠ ਜ਼ੀਰੋ ਜ਼ੀਰੋ ਗ੍ਰਾਮ। ਬਦਲੋ। ਤਿੰਨ ਪੁਆਇੰਟ ਦੋ ਸੱਤ ਪੰਜ ਗ੍ਰਾਮ ਨੂੰ ਮਿਲੀਗ੍ਰਾਮ ਵਿੱਚ ਬਦਲੋ। ਗ੍ਰਾਮ ਨੂੰ ਮਿਲੀਗ੍ਰਾਮ ਵਿੱਚ ਬਦਲਣ ਲਈ ਦਿੱਤੀ ਮਾਤਰਾ ਨੂੰ ਇੱਕ ਹਜ਼ਾਰ ਨਾਲ ਗੁਣਾ ਕਰਦੇ ਹਾਂ। ਇਸ ਲਈ ਤਿੰਨ ਪੁਆਇੰਟ ਦੋ ਸੱਤ ਪੰਜ ਗ੍ਰਾਮ ਨੂੰ ਮਿਲੀਗ੍ਰਾਮ ਵਿੱਚ ਬਦਲਣ ਲਈ ਤਿੰਨ ਪੁਆਇੰਟ ਦੋ ਸੱਤ ਪੰਜ ਨੂੰ ਇੱਕ ਹਜ਼ਾਰ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਤਿੰਨ ਪੁਆਇੰਟ ਦੋ ਸੱਤ ਪੰਜ ਗ੍ਰਾਮ ਬਰਾਬਰ ਹੈ ਤਿੰਨ ਹਜ਼ਾਰ ਦੋ ਸੌ ਪਝੱਤਰ ਮਿਲੀਗ੍ਰਾਮ। ਅੱਠ ਹਜ਼ਾਰ ਪੰਜਾਹ ਗ੍ਰਾਮ ਨੂੰ ਕਿਲੋਗ੍ਰਾਮ ਵਿੱਚ ਬਦਲੋ। ਗ੍ਰਾਮ ਨੂੰ ਕਿਲੋਗ੍ਰਾਮ ਵਿੱਚ ਬਦਲਣ ਲਈ ਦਿੱਤੀ ਗਈ ਮਾਤਰਾ ਨੂੰ ਇੱਕ ਹਜ਼ਾਰ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਅੱਠ ਹਜ਼ਾਰ ਪੰਜਾਹ ਗ੍ਰਾਮ ਬਰਾਬਰ ਹੈ ਅੱਠ ਹਜ਼ਾਰ ਪੰਜਾਹ ਭਾਗ ਇੱਕ ਹਜ਼ਾਰ, ਅੱਠ ਪੁਆਇੰਟ ਜ਼ੀਰੋ ਪੰਜ ਜ਼ੀਰੋ ਕਿਲੋਗ੍ਰਾਮ।
ਚਾਰ ਪੁਆਇੰਟ ਦੋ ਕਿਲੋਗ੍ਰਾਮ ਨੂੰ ਗ੍ਰਾਮਾਂ ਵਿੱਚ ਬਦਲੋ। ਕਿਸੇ ਕਿਲੋਗ੍ਰਾਮ ਮਾਤਰਾ ਨੂੰ ਗ੍ਰਾਮ ਵਿੱਚ ਬਦਲਣ ਲਈ ਉਸ ਨੂੰ ਇੱਕ ਹਜ਼ਾਰ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਚਾਰ ਪੁਆਇੰਟ ਦੋ ਕਿਲੋਗ੍ਰਾਮ ਨੂੰ ਗ੍ਰਾਮ ਵਿੱਚ ਬਦਲਣ ਲਈ ਚਾਰ ਪੁਆਇੰਟ ਦੋ ਨੂੰ ਇੱਕ ਹਜ਼ਾਰ ਨਾਲ ਗੁਣਾ ਕਰਦੇ ਹਾਂ ਅਤੇ ਚਾਰ ਪੁਆਇੰਟ ਦੋ ਕਿਲੋਗ੍ਰਾਮ ਬਰਾਬਰ ਹੈ ਚਾਰ ਹਜ਼ਾਰ ਦੋ ਸੌ ਗ੍ਰਾਮ। ਅੱਠ ਸੌ ਪੈਂਹਠ ਮਿਲੀਗ੍ਰਾਮ ਨੂੰ ਗ੍ਰਾਮਾਂ ਵਿੱਚ ਬਦਲੋ। ਮਿਲੀਗ੍ਰਾਮ ਨੂੰ ਗ੍ਰਾਮ ਵਿੱਚ ਬਦਲਣ ਲਈ ਦਿੱਤੀ ਮਾਤਰਾ ਨੂੰ ਇੱਕ ਹਜ਼ਾਰ ਨਾਲ ਭਾਗ ਕਰਦੇ ਹਾਂ। ਅੱਠ ਸੌ ਪੈਂਹਠ ਮਿਲੀਗ੍ਰਾਮ ਬਰਾਬਰ ਹੈ ਅੱਠ ਸੌ ਪੈਂਹਠ ਭਾਗ ਇੱਕ ਹਜ਼ਾਰ ਗ੍ਰਾਮ। ਇਸ ਤਰ੍ਹਾਂ ਅੱਠ ਸੌ ਪੈਂਹਠ ਮਿਲੀਗ੍ਰਾਮ ਹੈ ਜ਼ੀਰੋ ਪੁਆਇੰਟ ਅੱਠ ਛੇ ਪੰਜ ਗ੍ਰਾਮ। ਪੰਜ ਸੌ ਵੀਹ ਗ੍ਰਾਮ ਨੂੰ ਕਿਲੋਗ੍ਰਾਮ ਵਿੱਚ ਬਦਲੋ। ਪੰਜ ਸੌ ਵੀਹ ਗ੍ਰਾਮ ਬਰਾਬਰ ਹੈ ਪੰਜ ਸੌ ਵੀਹ ਭਾਗ ਇੱਕ ਹਜ਼ਾਰ ਕਿਲੋਗ੍ਰਾਮ। ਇਸ ਤਰ੍ਹਾਂ ਪੰਜ ਸੌ ਵੀਹ ਗ੍ਰਾਮ ਬਰਾਬਰ ਹੈ ਜ਼ੀਰੋ ਪੁਆਇੰਟ ਪੰਜ ਦੋ ਜ਼ੀਰੋ ਕਿਲੋਗ੍ਰਾਮ।